ਇੱਕ ਕਥਿਤ ਚੈਟ, ਇੱਕ ਕਥਿਤ ਆਡੀਓ, ਜਿਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਸਰਕਾਰ ਤੇ ਸਵਾਲ ਉੱਠ ਰਹੇ ਨੇ, ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਤੇ ਸਵਾਲ ਉੱਠ ਰਹੇ ਨੇ, ਅੰਮ੍ਰਿਤਪਾਲ ਦੇ ਇਰਾਦਿਆਂ ਤੇ ਸਵਾਲ ਉੱਠ ਰਹੇ ਨੇ, ਵਾਰਿਸ ਪੰਜਾਬ ਦੇ ਜਥੇਬੰਦੀ ਤੇ ਸਵਾਲ ਉੱਠ ਰਹੇ ਨੇ ਤੇ ਇਹਨਾਂ ਸਵਾਲਾਂ ਦਾ ਕਾਰਨ ਹੈ ਇਹ ਚੈਟ। ਵਾਰਿਸ ਪੰਜਾਬ ਦੇ ਦੀ ਕਥਿਤ ਚੈਟ ਵਾਇਰਲ ਹੋਈ, ਜਿਸ ਵਿੱਚ ਰਵਨੀਤ ਬਿੱਟੂ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਾਰਨ ਦੀ ਗੱਲ ਹੋ ਰਹੀ ਹੈ। ਇੱਕ ਪਾਸੇ ਚੈਟ ਵਾਇਰਲ ਹੋਈ ਤਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ BikramSinghMajithia ਮੀਡੀਆ ਦੇ ਮੁਖਾਤਿਬ ਹੋਏ, ਜਿੱਥੇ ਉਹਨਾਂ ਨੇ ਕਈ ਵੱਡੇ ਖੁਲਾਸੇ ਕੀਤੇ, ਜਿਸ ਵਿੱਚ ਉਹਨਾਂ ਨੇ ਇੱਕ ਕਥਿਤ ਆਡੀਓ ਵੀ ਜਨਤਕ ਕੀਤਾ, ਜਿਸ ਵਿੱਚ ਕਥਿਤ ਤੌਰ ਤੇ ਅੰਮ੍ਰਿਤਪਾਲ ਗੈਂਗਸਟਰ ਜੈਪਾਲ ਭੁੱਲਰ ਨਾਲ ਸੰਬੰਧਾਂ ਦੀ ਗੱਲ ਕਰ ਰਿਹਾ ਹੈ, ਉਸ ਵੱਲੋਂ ਕੀਤੀ ਬੈਂਕ ਲੁੱਟ ਵਿੱਚ ਪੈਸੇ ਦੇ ਹਿੱਸੇ ਦੀ ਗੱਲ ਕਰ ਰਿਹਾ ਹੈ, ਆਪਦੇ ਭਰਾ ਵੱਲੋਂ ਲਈ ਜਾਂਦੀ ਡਰੱਗਜ਼ ਦੀ ਗੱਲ ਕਰ ਰਿਹਾ ਹੈ, ਨਾਲ ਹੀ ਗਾਲਾਂ ਕੱਢ ਰਿਹਾ ਹੈ ਤੇ ਨਾਲ ਹੀ ਖੁਦ ਕੋਲ ਹਥਿਆਰ ਹੋਣ ਦੀ ਗੱਲ ਵੀ ਕਬੂਲ ਰਿਹਾ ਹੈ। ਬਿਕਰਮ ਮਜੀਠੀਆ ਨੇ ਨਾ ਸਿਰਫ ਇਹ ਆਡੀਓ ਜਨਤਕ ਕੀਤੀ, ਬਲਕਿ ਇਸ ਚੈਟ ਗਰੁੱਪ ਨੂੰ ਇੱਕ ਟੈਰਰ ਮੋਡਿਊਲ ਕਰਾਰ ਦੇ ਦਿੱਤਾ, ਜਿਸ ਵਿੱਚ ਉਹਨਾਂ ਕਿਹਾ ਕਿ ਭਾਵਨਾਵਾਂ ਨੂੰ ਭੜਕਾ ਕੇ ਸੁਸਾਈਡ ਬੰਬਰ ਤੱਕ ਤਿਆਰ ਕੀਤੇ ਜਾ ਰਹੇ ਨੇ। ਬਿਕਰਮ ਮਜੀਠੀਆ ਨੇ ਕਿਹਾ ਕਿ ਇਸ ਗਰੁੱਪ ਦਾ ਐਡਮਿਨ ਮਹਾ ਸਿੰਘ ਹੈ, ਜੋ ਡਿਬਰੂਗੜ੍ਹ ਤੋਂ ਪਰਤੇ ਕੁਲਵੰਤ ਸਿੰਘ ਦਾ ਭਰਾ ਹੈ।
ਅੰਮ੍ਰਿਤਪਾਲ ਦੀ ਟਾਕ ਵਿਦ ਸੁਖਪ੍ਰੀਤ ਸਿੰਘ ਹਰੀਨੌ, ਗੁਰਪ੍ਰੀਤ ਸਿੰਘ ਹਰੀਨੌ ਦੇ ਭਰਾ ਨਾਲ, ਜਿਹਦੇ ਬਾਰੇ ਤਰਸੇਮ ਸਿੰਘ ਆਪ ਕਬੂਲਦੇ ਆ ਕਿ ਹਾਂ, ਸਾਡੇ ਪਰਿਵਾਰ ਦਾ ਹਿੱਸਾ, ਸਾਡੇ ਨਾਲ ਰਿਹਾ। ਹੁਣ ਸੁਣ ਲਿਓ, ਮੈਂ ਨਾ ਤੁਹਾਨੂੰ 5-6 ਆਡੀਓ ਸੁਣਾਉ। ਇੱਕ ਜਗ੍ਹਾ ਸੁਣਾਉ ਜਿੱਥੇ ਜੈਪਾਲ ਭੁੱਲਰ ਦੀ ਗੱਲ ਕਰਦਾ ਕਿ ਹਾਂ, ਮੇਰਾ ਬੰਦਾ ਆ। ਉਹ ਸੁਣਾ ਰਿਹਾ ਬੈਂਕ ਲੁੱਟਦੇ ਆ, ਬੈਂਕ ਲੁੱਟਿਆ, ਖਬਰ ਵੀ ਲੱਗੀ ਸੀ।
ਫਿਰ ਜਦੋਂ ਹੁਣ ਜੇ ਮੈਂ ਇੱਥੋਂ ਨਿਕਲਿਆ ਇਹ ਕੇਸ ਹੈ ਨਾ, ਉਹ ਫਿਰ ਮੈਂ ਪੈਸੇ ਮੰਗਾਏ ਆ ਇਸ ਬੰਦੇ ਕੋਲੋਂ, 15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ।
ਇਹ ਅੰਮ੍ਰਿਤਪਾਲ।
ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ। ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ, ਉਹ ਕੰਮ ਚ ਜੇ ਮੈਂ ਨਿਕਲਿਆ ਇੱਥੋਂ, ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤੇ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਆ ਮੇਰੇ ਹੀ ਸੀ। ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰੀ। ਠੀਕ ਹੈ, ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ। ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਚ ਮੇਰਾ ਹਿੱਸਾ ਸੀ। ਉਹ ਲਾ ਲਾ ਵੀ ਹੈਗੇ ਸੀ 40 ਕੁ ਲੱਖ ਰੁਪਏ ਪੂਰੀ ਖੇਡ ਜਿਹੜੀ, ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ। ਤੇ ਉਹ 10 ਲੱਖ ਰੁਪਈਆ ਜਿਹੜਾ ਸੀ, ਉਹ ਹੁਣ ਜਿੱਦਾਂ ਉਹ ਮਰ ਗਿਆ ਮੁੰਡਾ ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ। ਹੁਣ ਜਿਹੜੇ ਬੰਦੇ ਕੋਲ ਪੈਸੇ, ਜਿੰਨਾ ਚਿਰ ਤੇ ਉਹ ਜੀਂਦਾ ਸੀ, ਮੈਂ ਨਹੀਂ ਮੰਗਿਆ ਉਹਦੇ ਕੋਲ। ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਲੋੜ ਪੈ ਗਈ।
ਤੁਸੀਂ ਵੇਖੇ ਹੋਣੇ ਜੀ ਗੁਰੂ ਦੇ ਸਿੱਖ, ਇੱਕ ਤਾਂ ਉਹ ਹੁੰਦੇ ਆ ਗੁਰੂ ਦੇ ਸਿੱਖ ਜਿਹੜੇ ਵਾਕਈ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ, ਇੱਕ ਹੁੰਦੇ ਇਹ ਜੇ ਢੋਂਗੀ। ਹੁਣ ਤੁਸੀਂ ਬੜੀ ਦੁਨੀਆ ਵੇਖੀ ਆ, ਮੈਨੂੰ ਇਹ ਸਮਝਾ ਦਿਓ, ਇਹ ਕਿਹੜਾ ਇਹ ਜਿਹਾ ਪ੍ਰਚਾਰਕ ਵੇਖਿਆ ਜਿਹੜਾ ਪਹਿਲਾਂ ਤਾਂ ਗੁਰੂ ਸਾਹਿਬ ਦੀ ਸਵਾਰੀ ਗੁਰੂ ਸਾਹਿਬ ਨੂੰ ਅਜਨਾਲੇ ਥਾਣੇ ਲੈ ਜੇ ਇੱਕ ਬੰਦਾ ਛਡਾਉਣ ਵਾਸਤੇ, ਤੋਂ ਕਮਜ਼ੋਰ, ਬੁਜ਼ਦਿਲ, ਘਟੀਆ ਬੰਦਾ ਕੌਣ ਹੋ ਸਕਦਾ? ਫਿਰ ਜਿਹੜਾ ਇਹ ਚਲਾ ਰਿਹਾ ਹੈ, ਇਹਦਾ ਜਿਹੜੇ ਐਡਮਿਨ ਨੇ, ਇੱਕ ਬੰਦਾ ਉਹ ਹੈ ਜਿਹੜਾ ਹੁਣੇ ਡਿਬਰੂਗੜ੍ਹ ਤੋਂ ਮੁੜਿਆ, ਕੁਲਵੰਤ ਸਿੰਘ ਰੌਕੇ, ਉਹਦਾ ਭਰਾ ਹੈ ਮਹਾ ਸਿੰਘ। ਬੜੇ ਲੋਕ ਨੇ, ਮਗਰ ਆ ਸਾਰੇ ਕੰਮ ਦੇ ਪਿੱਛੇ ਹੈ ਕੌਣ? ਇਹ ਆ ਚੀਜ਼ ਅਸਲ ਬੰਦੇ ਦੀ ਜਿਹਦੀ ਮੈਂ ਗੱਲ ਕਰ ਰਿਹਾ। ਉਹ ਜਿਹੜਾ ਨਵਾਂ ਚਿਹਰਾ, ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ, ਉਹਦੀ ਨਹੀਂ ਮੈਂ ਇਹਦੀ ਗੱਲ ਕਰ ਰਿਹਾ ਸ਼ੈਤਾਨ ਦੀ। ਆ 600 ਬੰਦਿਆਂ ਦਾ ਜਿਹੜਾ ਗਰੁੱਪ ਚੱਲ ਰਿਹਾ ਹੈ, ਇਹਦਾ ਇੱਕ ਬੰਦਾ ਡਿਬਰੂਗੜ੍ਹ ਤੋਂ ਵਾਪਸ ਆਇਆ, ਜਿਹੜਾ ਮੈਂ ਐਡਮਿਨ ਕਿਹਾ, ਮਹਾ ਸਿੰਘ ਰੌਕੇ, ਜਿਹੜਾ ਰਿਹਾ ਉੱਥੇ, ਕੁਲਵੰਤ ਸਿੰਘ ਰੌਕੇ, ਮਹਾ ਸਿੰਘ ਉਹਦਾ ਬ੍ਰਦਰ ਹੈ।
ਇਸ ਦੇ ਨਾਲ ਹੀ ਮਜੀਠੀਆ ਨੇ ਅੰਮ੍ਰਿਤਪਾਲ ਦੇ ਕਿਰਦਾਰ ਨੂੰ ਲੈ ਕੇ ਕਈ ਵੱਡੇ ਸਵਾਲ ਖੜੇ ਕਰ ਦਿੱਤੇ। ਇੱਕ ਆਡੀਓ ਕਾਲ ਰਾਹੀਂ ਅੰਮ੍ਰਿਤਪਾਲ ਦੇ ਇਰਾਦੇ ਬੇਨਕਾਬ ਕੀਤੇ ਤੇ ਨਾਲ ਹੀ ਸਾਰੇ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੀ ਸਵਾਲੀਆ ਨਿਸ਼ਾਨ ਲਗਾ ਦਿੱਤੇ। ਪੁੱਛਿਆ ਕਿ ਪੰਜਾਬ ਵਿੱਚ ਬੰਬ ਧਮਾਕਿਆਂ ਨੂੰ ਲੈ ਕੇ ਸੀਐਮ ਹਾਲੇ ਤੱਕ ਚੁੱਪ ਨੇ, ਪਰ ਜਦੋਂ ਵਿਰੋਧੀਆਂ ਤੇ ਤੰਜ ਕੱਸਣ ਦੀ ਗੱਲ ਆਉਂਦੀ ਹੈ ਤਾਂ ਸੀਐਮ ਜ਼ਰਾ ਵੀ ਦੇਰ ਨਹੀਂ ਕਰਦੇ।
ਇਹ ਕੀ ਕਰ ਰਹੇ ਆ? ਇਤਿਹਾਸ ਨਾਲ ਜੋੜ ਕੇ ਸੁਸਾਈਡ ਬੰਬਰ ਤਿਆਰ ਕੀਤੇ ਜਾ ਰਹੇ ਆ ਕਿ ਭਾਵੇਂ ਜਿਹਨੂੰ ਪਰਿਵਾਰ ਦਾ ਫਿਕਰ ਹੈ ਨਾ, ਉਹ ਹਟ ਜੇ ਪਿੱਛੇ। ਜਿਹੜੇ ਖੁਲਾਸਾ ਕਰਦੇ ਆ, ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ, ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ। ਪੰਜਾਬ ਸਰਕਾਰ ਦਾ ਵੱਡਾ ਫੇਲੀਅਰ ਹੈ। ਇੰਟੈਲੀਜੈਂਸ ਵਿੰਗ ਤਾਂ ਹੋਰ ਕੰਮ ਨੂੰ ਵਰਤਿਆ ਜਾ ਰਿਹਾ ਸਿਆਸੀ ਵਿਰੋਧੀਆਂ ਲਈ, ਲਾਅ ਐਂਡ ਆਰਡਰ ਜਾਂ ਟੈਰਰ ਗਰੁੱਪਸ ਨੂੰ ਆਪਰੇਟ ਜਿਹੜਾ ਕਰਨਾ ਚਾਹ ਰਿਹਾ ਜਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹ ਰਿਹਾ, ਉਹਨਾਂ ਲਈ ਤਾਂ ਇੰਟੈਲੀਜੈਂਸ ਵਰਤੀ ਨਹੀਂ ਜਾ ਰਹੀ। ਇਸੇ ਤਰ੍ਹਾਂ ਔਰ ਪੋਲੀਟੀਕਲ ਰਾਈਵਲਸ ਨੂੰ ਐਲੀਮੀਨੇਟ ਕਰਨ ਦੀ ਕਿਵੇਂ ਸਾਜ਼ਿਸ਼ ਚੱਲ ਰਹੀ ਹੈ, ਐਂਡ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦਾ ਐਟੀਟਿਊਡ ਹੈ ਕਿ ਸਭ ਆਲ is well, ਔਰ ਸੀਐਮ ਵੱਲੋਂ ਹਲੇ ਤੱਕ ਇਹਦੇ 'ਚ ਕੋਈ ਬਿਆਨ ਨਹੀਂ ਆਇਆ। ਪ੍ਰਤਾਪ ਸਿੰਘ ਬਾਜਵੇ ਦੇ ਮਸਲੇ 'ਚ ਤਾਂ ਝਟਪਟ ਬੋਲੇ ਸੀ, ਉਹਦੀ ਆਡੀਓ ਦੇ ਮਸਲੇ 'ਚ ਕਿ ਆ ਬੰਬਾਂ ਦੇ, ਤੇ ਹੁਣ ਐਡੀ ਵੱਡੀ ਗੱਲ ਸਾਹਮਣੇ ਆਈ ਹੈ, ਚੁੱਪ ਕਰਕੇ ਬੈਠੇ। ਇਸ ਲਈ but I am one thing very clear ਜੀ, ਮੈਂ ਇਹ ਗੱਲਾਂ ਨਾ ਮੇਰੇ ਕੋਲ ਬੜੇ ਚਿਰ ਦਾ ਬੜਾ ਕੁਝ ਪਿਆ ਸੀ, ਮੈਂ ਸੋਚਦਾ ਸੀ ਛੱਡੋ ਪਰਾਂ, Governments will do its job. ਮਗਰ ਕੱਲ ਜਦ ਮੈਂ ਸੋਚਿਆ ਕਿ ਇਹ ਕਹਿ ਰਿਹਾ ਕਿ ਇਹਨੂੰ ਟਾਰਗੇਟ ਕਰਾਂਗੇ, ਉਹਨੂੰ ਟਾਰਗੇਟ ਕਰਾਂਗੇ, ਕਿਤੇ ਭੁਲੇਖੇ 'ਚ ਨਾ ਹੋਣ, ਠੋਕ ਵਜਾ ਕੇ ਮੈਂ ਪਹਿਲਾਂ ਵੀ ਕਿਹਾ ਸੀ, ਮੈਨੂੰ 5 ਮਿੰਟ ਦੇ ਦਿਓ, ਬੰਦੇ ਦਾ ਪੁੱਤ ਬਣਾ ਦੂੰ ਇਹਨੂੰ, ਬੰਦੇ ਦਾ ਪੁੱਤ। ਮੈਂ ਅੱਜ ਵੀ ਉਸ ਗੱਲ ਤੇ ਕਾਇਮ।
ਪਹਿਲਾਂ ਕਥਿਤ ਚੈਟ ਵਾਇਰਲ, ਹੁਣ ਕਥਿਤ ਆਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗੱਲਾਂ ਤਾਂ ਬਹੁਤ ਵੱਡੀਆਂ ਕੀਤੀਆਂ ਗਈਆਂ ਨੇ, ਵੱਡੇ ਵੱਡੇ ਸਿਆਸੀ ਲੀਡਰ ਨਿਸ਼ਾਨੇ ਤੇ ਨੇ। ਹੁਣ ਸਵਾਲ ਇਹ ਹੈ ਕਿ ਚੈਟ ਵਾਇਰਲ ਬੀਤੇ ਦਿਨ ਦੀ ਹੋ ਰਹੀ ਹੈ, ਨਾ ਹੀ ਇਸ ਤੇ ਹੁਣ ਤੱਕ ਪੁਲਿਸ ਦਾ ਜਾਂ ਮੁੱਖ ਮੰਤਰੀ ਦਾ ਕੋਈ ਪ੍ਰਤੀਕਰਮ ਆਇਆ ਤੇ ਨਾ ਹੀ ਕੋਈ ਐਕਸ਼ਨ ਹੋਇਆ। ਸਵਾਲ ਵਾਜਿਬ ਹੈ ਜਨਾਬ, ਇਹ ਤੁਹਾਡੇ ਨੱਕ ਹੇਠੋਂ ਬੰਦਾ ਅਜਿਹੇ ਗਰੁੱਪ ਬਣਾ ਕੇ ਅਜਿਹੀ ਚੈਟ ਕਰ ਰਿਹਾ ਹੈ ਜਿਸ ਵਿੱਚ ਕੇਂਦਰੀ ਗ੍ਰਹਿ ਮੰਤਰੀ ਨੂੰ ਮਾਰਨ ਤੱਕ ਦੀ ਗੱਲ ਹੋਵੇ, ਤਾਂ ਫਿਰ ਸਵਾਲ ਤਾਂ ਬਣਦੇ ਨੇ, ਇਲਜ਼ਾਮ ਗੰਭੀਰ ਨੇ। ਹੁਣ ਸਵਾਲ ਇਹ ਹੈ ਕਿ ਕਦੋਂ ਜਾਂਚ ਹੋਏਗੀ ਜਾਂ ਫਿਰ ਉਡੀਕ ਕਿਸੇ ਵੱਡੀ ਘਟਨਾ ਦੀ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਜਸਪ੍ਰੀਤ ਅਸ਼ਕ, PTC news.